ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੁਗਲ ਸਿਪਾਹੀ ਕੀ ਦੇਖਦਾ ਹੈ ਕਿ ਇੱਕ ਮਾਈ ਉਸ ਨੂੰ ਇਸ਼ਾਰਾ ਕਰਕੇ ਬੁਲਾ ਰਹੀ ਹੈ। ਉਹ ਹੈਰਾਨ ਹੈ ਕਿ ਐਸੇ ਕਹਿਰੀ ਸਮੇਂ ਉਹ ਉਸ ਨੂੰ ਕੀ ਕਹੇਗੀ। ਨਾਲ ਦਾ ਸਿਪਾਹੀ ਬੋਲਿਆ, "ਜਾ ਆ, ਸੁਣ ਆ ਵਿਚਾਰੀ ਦੀ ਗੱਲ, ਉਹ ਥੋੜ੍ਹੇ ਕਰੁਣਾ ਦੇ ਘਰ ਵਿੱਚ ਵੀ ਹਨ, ਐਸਾ ਵਰਤਾਰਾ ਕਿਸੇ ਨੂੰ ਵੀ ਮੌਨ ਕਰ ਦੇਵੇ।" ਨਾਲ ਦੇ ਸਿਪਾਹੀ ਨੇ ਫਿਰ ਕਿਹਾ, "ਜਾ ਆ, ਸ਼ਾਇਦ ਪਾਣੀ ਮੰਗਦੀ ਹੋਵੇ, ਦੇ ਦੇਈਂ, ਜੇ ਪਾਣੀ ਜਾਂ ਕੁਝ ਹੋਰ ਮੰਗਦੀ ਹੋਈ ਤਾਂ।" ਮੰਨੂ ਦਾ ਹੁਕਮ ਵਜਾਉਂਦੇ-ਵਜਾਉਂਦੇ ਆਪਾਂ ਵੀ ਉਸ ਜਿਹੇ ਜ਼ਾਲਮ ਹੁੰਦੇ ਜਾ ਰਹੇ ਹਾਂ। ਜਾ ਸੁਣ ਆ। ਦੂਜਾ ਸਿਪਾਹੀ ਮਾਂ ਕੋਲ ਗਿਆ ਤੇ ਕੁਝ ਚਿਰ ਮਗਰੋਂ ਰੋਂਦਾ ਹੋਇਆ ਵਾਪਸ ਆਇਆ। "ਕੀ ਹੋਇਆ, ਕੀ ਕਿਹਾ ਉਸ ਨੇ?" ਜਿਸ ਸਿਪਾਹੀ ਨੇ ਭੇਜਿਆ ਸੀ ਉਸ ਨੇ ਪੁੱਛਿਆ। ਪਰ ਵਾਪਸ ਆਇਆ ਸਿਪਾਹੀ ਤ੍ਰਿਪ-ਤ੍ਰਿਪ ਹੰਝੂ ਸਿੱਟ ਰਿਹਾ ਸੀ। ਉਸ ਤੋਂ ਕੁਝ ਵੀ ਬੋਲਿਆ ਨਹੀਂ ਜਾ ਰਿਹਾ ਸੀ। "ਉਹ ਦੱਸ ਤਾਂ ਸਹੀ, ਐਸਾ ਕੀ ਕਹਿ ਦਿੱਤਾ ਉਹਨੇ? ਐਸਾ ਕੀ ਮੰਗ ਲਿਆ ਜੋ ਤੇਰਾ ਰੋਣ ਨਿਕਲ ਗਿਆ?" ਉਹ ਕਹਿੰਦੀ ਤੇ ਇਸ ਸਿਪਾਹੀ ਦੀ ਇੰਨਾ ਕਹਿੰਦੇ ਦੀ ਫੇਰ ਭੁੱਬ ਨਿਕਲ ਗਈ। ਉਹ ਕਹਿੰਦੀ ਕਿ ਜੋ ਹਾਰ ਤੂੰ ਮੇਰੇ ਗਲ ਵਿੱਚ ਪਾ ਕੇ ਗਿਆ ਹੈਂ, ਉਹ ਮੇਰੇ ਬੱਚੇ ਦਾ ਨਹੀਂ, ਮੇਰੇ ਬੱਚੇ ਦਾ ਤਾਂ ਉਹ ਹੈ ਜੋ ਉਹ ਬੀਬੀ ਦੇ ਗਲ ਵਿੱਚ ਪਾਇਆ ਹੋਇਆ ਹੈ। ਮੇਰੇ ਗਲ ਵਿੱਚ ਮੇਰੇ ਬੱਚੇ ਦੇ ਟੁਕੜਿਆਂ ਦਾ ਹਾਰ ਲਿਆ ਕੇ ਪਾ, ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰ। ਨਾਲੇ ਜਿਹਦੇ ਬਾਲ ਦਾ ਹਾਰ ਤੂੰ ਮੇਰੇ ਗਲ ਵਿੱਚ ਪਾ ਗਿਐਂ, ਉਹਦੀ ਮਾਂ ਲੱਭ ਕੇ ਇਹ ਉਹਦੀ ਝੋਲੀ ਪਾ। ਤੇ ਇੰਨਾ ਕਹਿ ਕੇ ਉਹ ਧਾਹੀਂ ਰੋ ਪਿਆ। ਕੋਈ ਇੰਨਾ ਸਬਰ ਵਿੱਚ ਕਿਵੇਂ ਹੋ ਸਕਦਾ? ਐਸਾ ਕੀ ਦੇ ਦਿੱਤਾ ਇਹਨਾਂ ਨੂੰ ਇਹਨਾਂ ਦੇ ਗੁਰੂ ਨੇ, ਇੰਨੇ ਸਹਿਜ ਕਿਵੇਂ ਹੋ ਸਕਦੇ ਨੇ ਇਹ ਲੋਕ? ਇਹ ਸਿੱਖ ਨੇ ਹਮੀਦ, ਸਦੀਆਂ ਲੱਗੀਆਂ ਨੇ ਇਹਨਾਂ ਦੀ ਘਾੜਤ ਘੜਨ ਨੂੰ, ਡੋਲਣਗੇ ਨਹੀਂ ਇਹ ਕਦੇ ਵੀ, ਕਦੇ ਵੀ। ਇਹ ਗੱਲ ਹੁਣ ਮੀਰ ਮੰਨੂ ਨੂੰ ਕੌਣ ਸਮਝਾਵੇ, ਇਹ ਸਿੱਖ ਨੇ ਤੇ ਸਿੱਖ ਨਾਮ ਹੀ ਸਿਦਕ ਤੇ ਦਲੇਰੀ ਦਾ ਹੈ। ਧੰਨ ਗੁਰੂ ਨਾਨਕ ਤੇ ਸੱਤ ਕਰਤਾਰ ਦੇ ਬੋਲ ਮਰਦੀ ਜਾ ਰਹੀ ਹਵਾ ਨੂੰ ਵੀ ਜੀਵਨ ਬਖ਼ਸ਼ ਰਹੇ ਸਨ। ਜੇ ਇਹ ਬੋਲ ਨਾ ਗੂੰਜਦੇ ਹੁੰਦੇ ਤਾਂ ਸ਼ਾਇਦ ਹਵਾ ਦਾ ਆਪਦਾ ਦਮ ਘੁੱਟ ਜਾਂਦਾ। ਇੱਕ ਤਿੰਨ ਕੁ ਸਾਲ ਦਾ ਬਾਲ ਚੱਕੀ ਪੀਹਣ ਵਿੱਚ ਆਪਣੀ ਮਾਂ ਦੀ ਮਦਦ ਕਰ ਰਿਹਾ ਹੈ। ਉਹ ਆਪਣੇ ਛੋਟੇ ਜਿਹੇ ਹੱਥ ਚੱਕੀ ਦੇ ਹੱਥੇ ਨੂੰ ਪਾਉਂਦਾ ਹੈ, ਪਰ ਚੱਕੀ ਦਾ ਗੇੜ ਉਸ ਦੀ ਛੋਟੀ ਜਿਹੀ ਬਾਂਹ ਨਾਲੋਂ ਵੱਡਾ ਹੈ। ਸੋ ਉਹ ਹੱਥਾ ਫੜ ਕੇ ਚੱਕੀ ਦੇ ਨਾਲ-ਨਾਲ ਘੁੰਮਣ ਲੱਗਦਾ ਹੈ। ਬੱਸ ਚਾਰ ਕੁ ਗੇੜਿਆਂ ਮਗਰੋਂ ਉਹ ਥੱਕ ਕੇ ਬੈਠ ਜਾਂਦਾ ਹੈ। ਆਪਣੇ ਆਲੇ-ਦੁਆਲੇ ਹੋ ਰਹੀਆਂ ਸ਼ਹਾਦਤਾਂ ਨੂੰ ਮੱਥਾ ਟੇਕ ਦਿੰਦਾ ਹੈ। ਮਾਂ ਨੇ ਕਿਹਾ ਜੋ ਹੈ ਕਿ ਜਦ ਕੋਈ ਬਾਲ ਸ਼ਹੀਦ ਹੋਵੇ ਤਾਂ ਹੱਥ ਜੋੜ ਕੇ ਸਿਰ ਨੀਵਾਂ ਕਰ ਕੇ ਫਤਿਹ ਬੁਲਾਵੇ।
ਸੋ ਉਹ ਇਸੇ ਤਰ੍ਹਾਂ ਕਰਦਾ ਹੈ। ਜਦ ਹੀ ਕੋਈ ਬਾਲ ਨੇਜੇ ਵਿੱਚ ਪਰੋਇਆ ਜਾਂਦਾ ਹੈ ਤਾਂ ਉਹ ਮੱਥਾ ਟੇਕ ਦਿੰਦਾ ਹੈ। ਆਪਣੀ ਉਮਰ ਦੇ ਇੱਕ ਬਾਲ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਉਹ ਬੋਲਿਆ, ਇਹ ਸਾਨੂੰ ਨਿੱਕਿਆਂ ਨੂੰ ਕਾਹਤੋਂ ਮਾਰਦੇ ਆ? ਮਰ ਨਹੀਂ ਰਹੇ ਪੁੱਤਰ, ਸ਼ਹੀਦ ਹੋ ਰਹੇ ਨੇ ਇਹ ਬਾਲ। ਤੁਹਾਡਾ ਸਭ ਦਾ ਇੱਕ ਤੁਹਾਡਾ ਸਭ ਦਾ ਇੰਨਾ ਕੁ ਤਪ ਰਹਿੰਦਾ ਸੀ ਮੇਰੇ ਬੱਚੇ। ਤੁਸੀਂ ਅਗਲੇ ਜਨਮਾਂ ਵਿੱਚ ਪਾਤਸ਼ਾਹ ਬਣ ਕੇ ਜਨਮ ਲੈਣਾ ਹੈ। ਸ਼ਹਾਦਤਾਂ ਦੇ ਬਦਲੇ ਤੁਹਾਨੂੰ ਬਾਦਸ਼ਾਹੀਆਂ ਮਿਲਣੀਆਂ ਹਨ। ਤੁਹਾਡੀ ਉਮਰ ਨਿੱਕੀ ਕਿੱਥੇ ਹੈ, ਤੁਸੀਂ ਤਾਂ ਬਾਬੇ ਹੋ। ਤੁਹਾਡੇ ਅਗਲੇ ਜਨਮਾਂ ਵਿੱਚ ਪੰਥ ਤੁਹਾਡੇ ਕਹੇ ਬੋਲਾਂ ਨੂੰ ਸਿਰ ਨਿਵਾਇਆ ਕਰੇਗਾ। ਤੁਸੀਂ ਕਹਿਣੀ ਤੇ ਕਰਨੀ ਦੇ ਸੂਰੇ ਹੋਵੋਗੇ। ਤੁਹਾਡੀ ਕਹੀ ਗੱਲ ਨੂੰ ਪੰਥ ਸਤਿਕਾਰ ਨਾਲ ਦਿਲਾਂ ਵਿੱਚ ਥਾਂ ਦਿਆ ਕਰੇਗਾ। ਤੁਸੀਂ ਨਿੱਕੇ ਕਿੱਥੇ ਹੋ ਮੇਰੇ ਬੱਚੇ, ਤੁਸੀਂ ਤਾਂ ਬਾਬੇ ਹੋ। ਠੀਕ ਆ ਮਾਂ, ਕਹਿੰਦਾ ਹੋਇਆ ਉਹ ਬਾਲ ਮੁਗਲ ਸਿਪਾਹੀ ਦੀ ਉਂਗਲ ਫੜ ਕੇ ਤੁਰ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।